ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਟਕਸਾਲ ਦੇ ਜਿਹੜੇ ਮੁਖੀ ਨੇ ਇਸ ਵਕਤ ਹਰਨਾਮ ਸਿੰਘ ਧੁੰਮਾ, ਉਹਦੀ ਇੱਕ ਤੁਹਾਨੂੰ ਮੈਂ ਗੱਪ ਤੇ ਕਰਤੂਤ ਸੁਣਾਉਣੀ ਹੈ। ਸਭ ਤੋਂ ਪਹਿਲਾਂ ਤਾਂ ਜਿਹੜੇ ਬੰਦੇ ਬੰਦੀ ਸਿੰਘਾਂ ਵਾਸਤੇ ਕੌਮੀ ਮੋਰਚਾ ਲਾਈ ਬੈਠੇ ਆ ਚੰਡੀਗੜ੍ਹ, ਉਹਨਾਂ ਦਾ ਲੰਬਾ ਚੌੜਾ ਸੰਘਰਸ਼ ਹੈਗਾ ਔਰ ਇਹ ਕਹਿੰਦੇ ਨੇ ਕਿ ਜਿਹੜੇ ਬੰਦੀ ਸਿੰਘ ਨੇ ਸਾਡੀ ਕੌਮ ਦੇ ਯੋਧੇ ਨੇ, ਸਰਕਾਰ ਉਹਨਾਂ ਨੂੰ ਰਿਹਾਅ ਕਰੇ। ਤੇ ਦੂਜੇ ਪਾਸੇ ਜਿਹੜਾ ਇਹ ਅਖੌਤੀ ਬਾਬਾ ਤੁਹਾਡਾ ਟਕਸਾਲੀ ਹੈ, ਮੈਂ ਤੁਹਾਡਾ ਤਾਂ ਕਹਿਣਾ ਕਿ ਅਸੀਂ ਇਹਨਾਂ ਨਾਲ ਕੋਈ ਲਾਗਾ ਦੇਗਾ ਨਹੀਂ ਰੱਖਦੇ। ਤੇ ਮੇਰੇ ਬਾਰੇ ਤੁਹਾਨੂੰ ਸਭ ਨੂੰ ਪਤਾ, ਮੈਂ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਕਿਸੇ ਕਤੀੜ ਨੂੰ ਨਾ ਮੰਨਿਆ ਤੇ ਨਾ ਮੰਨਾਂ, ਤੇ ਨਾ ਸਾਨੂੰ ਬਹੁਤੀ ਲੋੜ ਪੈਂਦੀ ਹੈ। ਅਸੀਂ ਜਿਹੜਾ ਇਹਨਾਂ ਦਾ ਪੁਜਾਰੀਆਂ ਦਾ ਬਣਾਇਆ ਹੋਇਆ ਰੱਬ ਹੈ, ਅਸੀਂ ਉਹਨੂੰ ਵੀ ਨਹੀਂ ਮੰਨਦੇ। ਤੇ ਹੁਣ ਇਹਨੇ ਕੀ ਕਿਹਾ, ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਕਥਾ ਕਰਦੇ ਨੇ, ਕਹਿੰਦਾ ਇੱਕ ਡਾਕੂ ਨੇ 100 ਕਤਲ ਕੀਤਾ ਸੀ, ਇੱਕ ਡਾਕੂ ਨੇ 100 ਕਤਲ ਕੀਤਾ ਸੀ ਤੇ ਉਹਨੇ 12 ਸਾਲ ਲਗਾਤਾਰ ਸੇਵਾ ਕੀਤੀ, ਉਹਦੇ ਕਤਲ ਮਾਫ ਹੋ ਗਏ। ਇਹ ਗੱਪ ਇਹਨੇ ਕਿੱਥੇ ਮਾਰੀ ਹੈ? ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਮਾਰੀ ਹੈ। ਹੁਣ ਥੋੜ੍ਹਾ ਜਿਹਾ ਜਿਹੜਾ ਮੈਂ ਬੰਦੀ ਸਿੰਘਾਂ ਦੀ ਗੱਲ ਕੀਤੀ ਹੈ, ਉਧਰ ਨੂੰ ਆਓ। ਇਹਨੂੰ ਹਰਾਮਖੋਰ ਨੂੰ ਇਹ ਪੁੱਛੋ ਵੀ ਜੇ ਇੱਕ 100 ਕਤਲ ਕਰਨ ਵਾਲੇ ਡਾਕੂ ਨੂੰ ਸੇਵਾ ਕਰਕੇ ਮਾਫ ਕੀਤਾ ਜਾ ਸਕਦਾ ਹੈ, ਤੇ ਫਿਰ ਬੰਦੀ ਸਿੰਘਾਂ ਬਾਰੇ ਤੁਸੀਂ ਕਿਉਂ ਵਿਲਕਦੇ ਹੋ? ਜੇ ਉਹਦੀ ਸਜ਼ਾ ਮਾਫ ਹੋ ਸਕਦੀ ਹੈ, ਉਹਦੇ ਗੁਨਾਹ ਮਾਫ ਹੋ ਸਕਦੇ ਹੈ, ਫਿਰ ਬੰਦੀ ਸਿੰਘਾਂ ਨੂੰ ਸੇਵਾ ਕਰਕੇ ਬਾਹਰ ਕਢਾ ਲਓ। ਜੇ ਤੁਹਾਡੀ ਸੇਵਾ ਵਿੱਚ ਇੰਨੀ ਹਿੰਮਤ ਹੈ, ਇੰਨੀ ਤਾਕਤ ਹੈ, ਇੰਨੀ ਪਾਵਰ ਹੈ, ਤਾਂ ਫਿਰ ਕਿਉਂ ਵਿਲਕਦੇ ਹੋ? ਆਹ ਤੁਹਾਡਾ ਅੰਮ੍ਰਿਤਪਾਲ, ਜਿਹਨੂੰ ਮੂਤਪਾਲ ਕਿਹਾ ਜਾਂਦਾ, ਹਾਲੇ 2 ਸਾਲ ਨਹੀਂ ਹੋਏ, ਉਹ ਜੇਲ੍ਹ ਵਿੱਚ ਬੈਠਾ ਵਿਲਕੀ ਜਾਂਦਾ, ਕਿਤੇ ਕੁਝ ਕਹਿੰਦਾ, ਕਿਤੇ ਕੁਝ ਕਹਿੰਦਾ, ਕਿਤੇ ਉਹਦੀ ਮਾਂ ਫਿਰਦੀ ਆ ਦਰ ਦਰ ਤੇ, ਕਿਤੇ ਉਹ ਧਰਨਾ ਲਾਉਂਦੇ ਆ, ਕਿਤੇ ਉਹਦਾ ਪਿਓ ਫਿਰਦਾ, ਕਿਤੇ ਐਮਪੀ ਚੋਣਾਂ ਲੜਾ ਕੇ ਉਹਨੂੰ ਐਮਪੀ ਬਣਾਇਆ, ਤੇ ਉਹ ਬੰਦੇ ਵਿਲਕਦੇ ਫਿਰਦੇ ਆ। ਇਹ ਟਕਸਾਲ ਦਾ ਮੁਖੀ ਆ। ਇਹ ਕਿਹਦੀ ਗੱਦੀ ਤੇ ਬੈਠਾ? ਜਿਹੜਾ ਭਿੰਡਰਾਂਵਾਲਾ ਕੌਮ ਨੂੰ ਮਰਵਾ ਕੇ ਗਿਆ, ਉਹਦੀ ਗੱਦੀ ਤੇ ਬੈਠਾ ਹੈ। ਤੇ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਬੈਠਾ ਬੰਦਾ ਇਹ ਕਹੀ ਜਾਂਦਾ, ਕਹਿੰਦਾ ਇੱਕ ਡਾਕੂ ਨੇ 100 ਕਤਲ ਕੀਤਾ ਸੀ ਤੇ 12 ਸਾਲ ਉਹਨੇ ਸੇਵਾ ਕੀਤੀ ਤੇ ਉਹਦੇ ਗੁਨਾਹ ਮਾਫ ਹੋ ਗਏ। ਅੱਛਾ, ਦੂਜੀ ਗੱਲ ਮੈਂ ਇੱਕ ਹੋਰ ਕਹਿਣੀ ਆ, ਕੀ ਤੁਸੀਂ ਪੰਜਾਬ ਦੀ ਨੌਜਵਾਨੀ ਨੂੰ ਇਹ ਕਹਿਣਾ ਚਾਹੁੰਦੇ ਹੋ ਵੀ ਜਿੰਨੇ ਮਰਜ਼ੀ ਕਤਲ ਕਰੋ, ਸੇਵਾ ਕਰਕੇ ਮਾਫ ਹੋ ਜਾਣਗੇ? ਤੁਹਾਡੀ ਸੋਚ ਕਿੱਥੇ ਖੜ੍ਹੀ ਆ? ਤੁਸੀਂ ਇੱਕ ਪਾਸੇ ਢੰਡੋਰਾ ਪਿੱਟਦੇ ਹੋ ਕਿ ਅਸੀਂ ਬਾਬੇ ਨਾਨਕ ਦੇ ਸਿੱਖ ਹਾਂ। ਬਾਬੇ ਨਾਨਕ ਨੇ ਤੁਹਾਨੂੰ ਇਹ ਕਰਤੂਤਾਂ ਸਿਖਾਈਆਂ ਸੀ? ਬਾਬੇ ਨਾਨਕ ਨੇ ਕਿਹਾ ਸੀ ਤੁਸੀਂ ਬੰਦੇ ਮਾਰੋ, ਤੁਸੀਂ ਡਾਕੂ ਬਣੋ, ਤੁਸੀਂ ਕਤਲ ਕਰ ਦਿਓ, ਤੁਹਾਡੀਆਂ ਸਜ਼ਾਵਾਂ, ਤੁਹਾਡੇ ਗੁਨਾਹ ਮਾਫ ਹੋ ਜਾਣਗੇ?
ਮੈਂ ਇੱਕ ਬੇਨਤੀ ਉਹਨਾਂ ਅਖੌਤੀ ਪੰਥਕ ਜਿਹੜੇ ਅਖਵਾਉਂਦੇ ਨੇ ਉਹਨਾਂ ਨੂੰ ਕਰਨੀ ਹੈ। ਜਿਹੜੇ ਬੰਦੇ ਇੰਡੀਆ ਦੇ ਵਿੱਚ ਅੱਤਵਾਦ ਵੇਲੇ ਕਤਲ ਕਰਦੇ ਸੀ, ਸ਼ਰੇਆਮ ਗੁੰਡਾਗਰਦੀ ਕਰਦੇ ਸੀ, ਉਹ ਇੱਥੋਂ ਭਗੌੜੇ ਹੋ ਕੇ ਕੋਈ ਕੈਨੇਡਾ ਜਾ ਕੇ ਬੈਠਾ, ਕੋਈ ਅਮਰੀਕਾ ਜਾ ਕੇ ਬੈਠਾ, ਕੋਈ ਆਸਟ੍ਰੇਲੀਆ ਜਾ ਕੇ ਬੈਠਾ, ਕੋਈ ਜਰਮਨ ਜਾ ਕੇ ਬੈਠਾ, ਤੇ ਉਹਨਾਂ ਨੇ ਰਿਫਿਊਜੀ ਕੇਸ ਲਾ ਕੇ ਉੱਥੇ ਉਹਨਾਂ ਨੇ ਪੀਆਰ ਲਈ ਹੈ। ਤੇ ਜੇ ਤੁਹਾਡੀ ਸੇਵਾ ਦੇ ਨਾਲ ਐਡੇ ਐਡੇ ਗੁਨਾਹ ਮਾਫ ਹੁੰਦੇ ਐ, ਫਿਰ ਹਰਾਮਖੋਰੋ ਅੱਜ ਬਿਲਕਦੇ ਕਿਉਂ? ਰਾਜੋਆਣਾ ਅੰਦਰ ਬੈਠਾ, ਕਹਿੰਦੇ ਉਹਦੀ ਫਾਂਸੀ ਮਾਫ ਕਰਾਓ। ਹਵਾਰਾ ਅੰਦਰ ਬੈਠਾ, ਉਹਨੂੰ ਬਾਹਰ ਲਿਆਉਣ ਦੀਆਂ ਗੱਲਾਂ ਕਰਦੇ ਹੋ। ਕੀ ਜਿਹੜੇ ਅਖੌਤੀ ਪੰਥਕ ਨੇ, ਡੇਰਿਆਂ ਵਾਲੇ ਨੇ, ਜਥੇਬੰਦੀਆਂ ਵਾਲੇ, ਜਾਂ ਅਕਾਲ ਤਖਤ ਦੀ ਗੱਲ ਕਰਦਾ, ਉਹ ਇਹਨੂੰ ਕੰਜਰ ਨੂੰ, ਮੈਂ ਸ਼ਬਦ ਅੱਜ ਅੱਕ ਕੇ ਵਰਤਿਆ, ਇਹਨੂੰ ਪੁੱਛੋਗੇ ਤੁਸੀਂ ਵੀ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਬੈਠ ਕੇ ਜਿਹੜੀਆਂ ਇਹ ਬਕਵਾਸਬਾਜ਼ੀਆਂ ਕਰ ਰਿਹਾ ਬੰਦਾ, ਟਕਸਾਲ ਦਾ ਮੁਖੀ ਹੈ, ਕੀ ਇਹਨੂੰ ਯੋਗ ਜਸਟੀਫਾਈ ਕਰਦੇ ਹੋ ਤੁਸੀਂ ਵੀ ਇਹ ਸਹੀ ਬੋਲਿਆ? ਮੈਂ ਕਿਤੇ ਹੋਰ ਬੇਨਤੀ ਕਰਨੀ ਹੈ। ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਜਿਨ੍ਹਾਂ ਤੇ ਕਾਤਲਾਨਾ ਹਮਲਾ ਹੁੰਦਾ ਹੈ, ਉਹਨਾਂ ਦਾ ਇੱਕ ਸਾਥੀ ਭੁਪਿੰਦਰ ਸਿੰਘ ਮਾਰਿਆ ਜਾਂਦਾ ਹੈ ਜਦੋਂ ਅੰਨ੍ਹੇਵਾਹ ਫਾਇਰਿੰਗ ਕੀਤੀ, ਗੋਲੀਆਂ ਚਲਾਈਆਂ, ਤੇ ਉਹਦਾ ਕੇਸ ਹਲੇ ਅਦਾਲਤ ਵਿੱਚ ਪੈਂਡਿੰਗ ਪਿਆ। ਉਹਨੂੰ ਕੋਈ ਨਿਆਂ ਮਿਲ ਗਿਆ? ਬਿਲਕੁਲ ਨਹੀਂ ਮਿਲਿਆ। ਤੇ ਜਿਹੜੇ ਬੰਦੇ ਫੜੇ ਹੋਏ ਨੇ ਇਹਨਾਂ ਦੇ, ਇਹਨੇ ਇਹ ਬਾਗੜ ਬਿੱਲਾ ਇਹਨੂੰ ਕਿਹਾ ਜਾਂਦਾ, ਇਹਨੇ ਸਟੇਟਮੈਂਟ ਦਿੱਤੀ ਸੀ, ਕਹਿੰਦਾ ਸਾਨੂੰ ਢੱਡਰੀਆਂ ਵਾਲੇ ਤੇ ਹਮਲਾ ਕਰਾਉਣਾ ਪਿਆ, ਉਹ ਸਮਝਦਾ ਨਹੀਂ ਸੀ। ਜਿਹੜੇ ਇਹ ਬਾਗੜ ਬਿੱਲੇ ਦੇ ਬੰਦੇ ਫੜੇ ਹੋਏ ਨੇ, ਹਾਲੇ ਤੱਕ ਜੇਲ੍ਹ 'ਚ ਨੇ, ਉਹ ਰਿਹਾ ਕਰਾ ਲਏ, ਉਹਨਾਂ ਦੇ ਗੁਨਾਹ ਮਾਫ ਹੋ ਗਏ? ਜਿਹੜਾ ਬੰਦਾ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਬੈਠਾ ਇਹ ਗੱਲਾਂ ਕਹਿੰਦਾ। ਮੈਂ ਇੱਕ ਬੇਨਤੀ ਤੁਹਾਨੂੰ ਇਸ ਵਿਸ਼ੇ ਤੋਂ ਹਟ ਕੇ ਕਰਨ ਲੱਗਾ। ਬਹੁਤਿਆਂ ਦੇ ਪੂਛ ਨੂੰ ਅੱਗ ਲੱਗਣੀ ਆ। ਜਿਹੜੀਆਂ ਮੇਰੇ ਕੋਲੇ ਮਿਰਚਾਂ ਹੁੰਦੀਆਂ ਨੇ, ਹਾਈਬ੍ਰਿਡ ਹੁੰਦੀਆਂ ਨੇ, ਤੁਹਾਨੂੰ ਪਤਾ ਹੈ, ਜਦੋਂ ਲੜਦੀਆਂ ਨੇ ਕਿੰਨਾ ਮਰਜ਼ੀ ਸਾਬਣ ਨਾਲ ਧੋ ਲਓ, ਕਿੰਨਾ ਮਰਜ਼ੀ ਘਿਓ ਲਾ ਲਓ, ਉਹ ਲੜ ਹੀ ਜਾਣੀਆਂ ਨੇ, ਕਿਉਂਕਿ ਸੱਚ ਜਿਹੜਾ ਉਹ ਚੁੱਭਦਾ ਹੁੰਦਾ। ਸੱਚ ਕੌੜਾ ਤੇ ਕੱਚ ਜਿਹੜਾ ਉਹ ਚੁੱਭਦਾ ਹੁੰਦਾ। ਇਹ ਸ਼ਰੇਆਮ ਪਤਾ ਹੈ।